ਸ਼ਹਿਰ ਦੇ ਵਿੱਚ ਦੜੌਆਂ ਦਾ ਆਟਾ ਖਾਨ ਦੇ ਨਾਲ 150 ਦੇ ਕਰੀਬ ਲੋਕਾਂ ਦੀ ਤਬੀਅਤ ਵਿਗੜੀ ਪਹੁੰਚੇ ਹਸਪਤਾਲ ਜਾਣਕਾਰੀ ਮੁਤਾਬਕ ਅੱਜ ਤੜਕਸਾਰ 6 ਵਜੇ ਤੋਂ ਜਲਾਲਾਬਾਦ ਦੇ ਵੱਖ-ਵੱਖ ਹਸਪਤਾਲਾਂ ਤੋਂ ਤਸਵੀਰਾਂ ਸਾਹਮਣੇ ਆਉਣ ਲੱਗ ਪਈਆਂ ਜਦ ਵੱਡੀ ਤعداد ਦੇ ਵਿੱਚ ਲੋਕੀ ਉਲਟੀਆਂ ਅਤੇ ਚੱਕਰ ਆਉਣ ਦੀ ਸ਼ਿਕਾਇਤ ਲੈ ਕੇ ਵੱਖ-ਵੱਖ ਹਸਪਤਾਲਾਂ 'ਚ ਪਹੁੰਚਣ ਲੱਗੇ ਦੱਸ ਦਈਏ ਕਿ ਲੋਕਾਂ ਨੇ ਦੱਸਿਆ ਕਿ ਕੱਲ ਪਹਿਲਾਂ ਨਰਾਤਾ ਸੀ ਔਰ ਪਹਿਲੇ ਨਰਾਤੇ ਦੇ ਮੌਕੇ ਉਹਨਾਂ ਦੇ ਵੱਲੋਂ ਆਟਾ ਲਿਆ ਕੇ ਢੜੋਂਵਾਂ ਦੇ ਆਟੇ ਦੇ ਨਾਲ ਨਰਾਤਾ ਰੱਖਿਆ ਗਿਆ ਸੀ ਅਤੇ ਢੜੋਂਵਾਂ ਦਾ ਆਟਾ ਖਾਣ ਦੇ ਕਾਰਨ ਹੀ ਉਹਨਾਂ ਨੂੰ ਇਹ ਪਰੇਸ਼ਾਨੀ ਆਈ ਹੈ ਦੱਸ ਦਈਏ ਕੀ ਵੱਖ-ਵੱਖ ਹਸਪਤਾਲਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕ ਪਰਤੀ ਹੋਏ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਸਭ ਦੀ ਖਬਰ ਮਿਲਣ ਤੋਂ ਬਾਅਦ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੀ ਲੋਕਾਂ ਦਾ ਹਾਲਚਾਲ ਜਾਣਨ ਪਹੁੰਚੇ ਇਸ ਮੌਕੇ ਕਰਿਆਨਾ ਯੂਨੀਅਨ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਜਿਸ ਕਿਸੇ ਦੇ ਵੱਲੋਂ ਵੀ ਮਿਲਾਵਟ ਕੀਤੀ ਗਈ ਹੈ ਉਸ ਨੂੰ ਬਖਸ਼ਿਆ ਨਹੀਂ ਜਾਏਗਾ ਦੱਸ ਦਈਏ ਕਿ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਬਾਜ਼ਾਰ ਦੇ ਵਿੱਚ 70 ਤੋਂ 80 ਰੁਪਏ ਕਿਲੋ ਵਿਕਨ ਵਾਲਾ ਡੜਵੂਆਂ ਦਾ ਆਟਾ ਹੋਲ سیلਰਾਂ ਦੇ ਵੱਲੋਂ 45 ਰੁਪਏ ਕਿਲੋ ਦੇ ਹਿਸਾਬ ਨਾਲ ਵੇਚਿਆ ਗਿਆ ਸੀ ਜਿਸ ਤੋਂ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਮਿਲਾਵਟ ਹੋਈ ਹੈ ਕਰਿਆਨਾ ਯੂਨੀਅਨ ਦੇ ਪ੍ਰਧਾਨ ਨੇ ਵੀ ਇਹ ਮਿਲਾਵਟ ਖੋਰੀ ਦੀ ਗੱਲ ਮੰਗਣੀ ਹੈ ਉਧਰ ਦੂਜੇ ਪਾਸੇ ਵਿਧਾਇਕ ਜਗਦੀਪ ਗੋਲਡੀ ਕੰਬੋਜ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਇਸ ਮਾਮਲੇ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ ਅਤੇ ਜਿਸ ਕਿਸੇ ਦਾ ਵੀ ਕਸੂਰ ਹੋਇਆ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ खा पाए इतना मैंने थोड़ी खाया जिन्होंने खाया ना उन सबको आने लगा चक्कर उल्टी रात से ही हम 11 बजे से परेशान है सभी तो और जो क्या खाया क्या था वो दड़ुओं का आटा लेके आए चावल भी लेके आए थे चावल में कुछ नहीं था चावल खाए दोपहर में कुछ नहीं हुआ जैसे हमने आटा भी पूड़िया बनाई वो खाई उनसे ज्यादा हो गए हम लोग परेशान और क्या कहते सब भी ने खाए सबको होने लगा एकदम से कहाँ से लाए कहाँ थे बाजार में दुकान है हम पहली बार इस दुकान से सामान लेके इन रातों का सारे सामान लेके आए तो वो बाकी सब तो सही था बस आटे में पता ही नहीं क्या हो गया सभी को उल्टी और चक्कर अचना अपने आप से <coughs> शरीर का प्राय बहुत ज्यादा अभी दवाई ली डॉक्टर के पास गए हाँ जी रात को डॉक्टर आए टीके लगा के गए है क्या नाम है आपका गायत्री

एकदम ये तो गुड़िया लगी पापा पापा मुझे चक्कर आ रहे हैं है। मैं तो नहीं आगे खुल्ला चल रहा है mm. जब देखा तो मुझे उठाते उठा तो था, उल्टी एक को आई फिर अरे खड़ी नहीं हुई तो फिर ले जाए बाहर पा लिए जब बाहर पाया फिर हमने सरदार जी को फोन किया भाई वीर जी ऐसे घर पे आ जाओ हमारे परेशान गुड़िया ज्यादा रहा है mm. तो बोले ठीक है फिर एकदम तो वो तुरंत आए उन्होंने इंजेक्शन लगाए देखे

गुरु जी आज तो लिख क्या है शाम की खाया चक्कर आए उल्टी चक्कर उल्टी चक्कर पाँच जन को कहाँ से लेके आए थे दुकान से बाजार से कौन सी दुकान से वो दुकान तो देखिए नाम नहीं पढ़ पाया इतना हम्म हाँ जी किन कितने लोगों ने खाया पांच लोग थे हम पांचों ने खाया हाँ जी अभी कितने बीमार है पांचों बीमार है बाबू जी क्या हो रहा है चक्कर और उल्टी से आ रहे हैं क्या नाम है तुम्हारा सुनील

ਖਣਾ ਘੱਟ ਹੀ ਜਾ ਕਾਂਪ ਰਹੇ ਹੋ ਬੱਚੀ ਵਾਲੇ ਚੌਕ ਹਰਕਿਸ਼ਨ ਸਿਨੇਮਾ ਦੇ ਪਿੱਛੇ ਬੈਕਸਾ ਕੀ ਨਾਮ ਹੈ ਤੁਹਾਡਾ ਰੈਨੂ ਹੋ ਗਏ ਜੇਉ ਮਾਮਲਾ ਸਾਹਮਣੇ ਆਇਆ ਅੱਜ ਬੜੀ ਦੁੱਖ ਵਾਲੀ ਗੱਲ ਲੱਗ ਰਹੀ ਹੈ ਕਿ ਇੱਕ ਧਰਮ ਦੇ ਨਾਂ ਦੇ ਉੱਤੇ ਔਰ ਜੋ ਲੋਕਾਂ ਦਾ ਸ਼ਰਧਾ ਹੁੰਦੀ ਹੈ ਇਸੂਰ ਦੇ ਪ੍ਰਤੀ ਤੇ ਉਹ ਨਾਲ ਦੇ ਵਿੱਚ ਮਿਕਸਿੰਗ ਕੀਤੀ ਜਾ ਰਹੀ ਹੈ ਪੁਰਾਣੇ ਹਾਈਜੈਨਿਕ ਤੋਂ ਚੈੱਕ ਕੀਤੇ ਬਿਨਾਂ ਇਹ ਸਪਲਾਈ ਦਿੱਤਾ ਜਾ ਰਿਹਾ ਹੈ ਇਹਨਾਂ ਲੋਕਾਂ ਦੇ ਖਿਲਾਫ ਸਖ਼ਤ ਸਜ਼ਾ ਹੋਣੀ ਚਾਹੀਦੀ ਇੱਥੇ ਕੀ ਮਾਮਲਾ ਤੁਹਾਡੇ ਸਾਹਮਣੇ ਆਇਆ ਇਹ ਵਰਕਰਸ ਨੇ ਇਹ ਵਰਕਰਸ ਨੇ ਰਾਤੀ ਕਿਤੇ ਆਟਾ ਲੈਂਦਾ ਜੋ ਖਾਧਾ ਸਾਰੇ ਬਿਮਾਰ ਪਏ ਨੇ ਕੂਟੀਆਂ ਇੱਕ ਦੋ ਜਣੇ ਹਸਪੀਟਲ ਦੇ ਦਾਖਲ ਨੇ ਬਾਕੀ ਤੁਸੀਂ ਦੇਖਿਆ ਸਾਰਾ ਲੋਕ ਕਮਰੇ ਦੀ ਬਿਮਾਰ ਪਏ ਨੇ ਕੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਖਾਣ ਜਿਹੜੇ ਮਲਾਵਟ ਕਰਦੇ ਆ ਲਾਲਚ ਖਣੋ ਇਹਨਾਂ ਨੂੰ ਬਿਲਕੁਲ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੂੰ ਨਸੀਹਤ ਆਣੀ ਚਾਹੀਦੀ ਹੈ ਵੀ ਅਸੀਂ ਕੋਈ ਜੋ ਸਪਲਾਈ ਦੇ ਰਹੇ ਆ ਉਹ ਸਾਫ਼ ਸੁਥਰੀ ਦੇਈਏ ਔਰ ਜੋ ਲੋਕਾਂ ਦੇ ਲਈ ਛੇਦ ਦੇ ਨਾਲ ਖਿਲਵਾੜ ਨਾ ਕਰੀਏ ਜੀ ਪੂਰੀ ਚੈਕਿੰਗ ਹੋਣੀ ਚਾਹੀਦੀ ਜੀ ਪਤਾਈ ਆ ਲੋਕਾਂ ਨੂੰ ਇਹਨੇ ਵਰਤਕ ਕਿਸੇ ਨੇ ਇੱਕ ਵਾਰ ਤੇ ਖਾਧੇ ਕਿ ਕੋਲ ਵਿੱਚ ਖਾਧੇ ਜੀ ਰਟਾ ਲਈ ਵਰਤਲੇ ਖਾਂਦੇ ਨੇ ਉਹਨਾਂ ਨੂੰ ਉਲਟੀਆਂ ਉਤਕ ਬਰਾੜ ਚੱਕਣਾਂ ਲੱਗ ਪਏ ਬੀਪੀ ਲੱਗ ਗਿਆ ਜਿੰਨੇ ਕੁ ਨਹੀਂ ਪੱਠੀ ਪਛੇਦ ਚੰਦ ਸ਼ੁਕਰ ਕਾ ਫਿਲ ਹੋ ਗਈ ਸੀ ਹਮਮ ਤੇ ਰਾਤ ਦੇਖ ਵੀ ਸਿਬਾਰਾ ਕੇ ਤੇ ਜੈਕਟ ਟ੍ਰਿਪਲ ਲਗਾਈਆਂ ਨੇ ਅੱਲੇ ਵੀ ਸਟੇਬਲ ਨਹੀਂ ਹੋਈ ਪੂਰੀ ਪੰਜ ਟ੍ਰਿਪਲ ਲਗਾਈਆਂ ਨੇ ਬਸ ਸਟੇਬਲ ਹੀ ਹੋਈ ਵਾਡੀ ਕੀ ਕਾਰਨ ਕੀ ਕਾਰਨ ਬਸ ਜੋ ਜੋ ਨਰਟੀ ਵਰਤ ਲਗਾਤਾਰ ਕਦੋਂ ਦਿਨ چھوڑਿਓ ਉਹ ਦਿਨ ਨਾਲ ਉਹ ਦਿਨ ਆ ਜੀ ਬਾਕੀ ਕੀ ਬਰਟੀ ਜਿਆਦਾ ਨਹੀਂ ਸਹੀ ਤੇ ਬਿਲਕੁਲ ਜੀ ਫੂਡ ਪੋਇਜ਼ਨ ਕਹਿ ਸਕਦੇ ਫੂਡ ਹੈ 3 ਸਾਡੇ ਇਤਿਹਾਸ ਦੇ ਵਿੱਚ 50 ਸਾਲਾਂ ਦੇ ਵਿੱਚ ਪੀਤੇ ਇਸ ਤਰ੍ਹਾਂ ਦੀ ਦਿੱਕਤ ਆਈ ਹੋਵੇ ਆਟਾ ਖਾ ਕੇ ਜਿਹੜਾ ਇੰਨੇ ਵੱਡੀ ਤਰ੍ਹਾਂ ਦੇ ਵਿੱਚ ਲੋਕ ਬਿਮਾਰ ਹੋ ਗਏ ਇਹੋ ਤਰ੍ਹਾਂ ਗਈ ਇਹ ਵੀ ਇਹ ਹੁਦ ਰਣਗੀ ਵੀ ਪਹਿਲੀ ਵਾਰੀ ਪ੍ਰੋਬਲਮ ਆਈ ਹੈ ਆਈ ਕਿੱਥੋਂ ਹੈ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ ਲੇਕਿਨ ਜੋ ਪ੍ਰੋਬਲਮ ਆਈ ਹੈ ਇਹ ਅਸੀਂ ਪਹਿਲਾਂ ਹੀ ਸ਼ਹਿਰ ਦੇ ਵਿੱਚ ਇਹ ਕਹਤਾ ਹੈ ਵੀ ਆਟਾ ਬੰਦ ਕਰੋ ਅੱਜ ਆਟਾ ਕੋਈ ਨਹੀਂ ਵੇਚੇਗਾ ਸਾਰਿਆਂ ਅਸੀਂ ਮਨਿਆਦੀ ਕਰਾ ਦਿੱਤੀ ਹੋਈ ਹੈ ਵੀ ਅੱਜ ਤੋਂ ਬਾਅਦ ਆਟਾ ਕੋਈ ਨਾ ਖਾਵੇ ਕੋਈ ਬਾਜ਼ਾਰ ਤੋਂ ਨਾ ਖਰੀਦੇ ਉਹਨੇ ਜੀ ਸਾਹਮਣੇ ਆ ਰਹੀ ਹੈ 55 ਰੁਪਏ ਹੋਲਸੇਲ ਦਾ ਰੇਟ ਹੈ ਤੇ 45 ਰੁਪਏ ਲੈ ਕੇ ਲੋਕਾਂ ਨੇ ਆ ਟਿੱਕੀਆਂ ਲਾਈਆਂ ਕੀ ਤੁਹਾਨੂੰ ਇਹ ਪਹਿਲਾਂ ਨਹੀਂ ਪਤਾ ਲੱਗਿਆ ਵੀ ਇਹ ਹੋਲਸੇਲ ਰੇਟ ਨਾਲ ਸਸਤਾ ਵੇਚੀ ਜਾਂਦਾ ਹੈ ਹੋਲਸੇਲ ਰੇਟ 'ਚ 5 ਇੱਥੇ ਦੁਕਾਨਦਾਰ ਹੋਲਸੇਲਰ ਨੇ ਉਹਨਾਂ ਦੇ ਵਿੱਚੋਂ ਕੋਈ ਤਾਂ ਵੇਚ ਲੈਣਾ ਆਏ ਕੋਈ ਵੇਚ ਰਿਹਾ ਹੋਵੇਗਾ ਵੀ ਕੀ ਪਤਾ ਕਿਵੇਂ ਕੰਪੀਟੀਸ਼ਨ ਦੇ ਵਿੱਚ ਵੇਚ ਰਿਹਾ ਇੱਕ ਦੋ ਜਦ ਪੱਲੋ ਪਾ ਕੇ ਵੇਚ ਰਿਹਾ ਕਿਵੇਂ ਕੰਪੀਟੀਸ਼ਨ ਦੇ ਵਿੱਚ ਗਲਤ ਸੋਤਾ ਦੇ ਰਹੇ ਹੋ ਪਰ ਲੋਕਾਂ ਦੀ ਜ਼ਿੰਦਗੀ ਨਾਲ ਤਾਂ ਖਲਵਾੜ ਹੋ ਰਿਹਾ ਕੋਈ ਗੱਲ ਨਹੀਂ ਇਹ ਅਪਾ ਪੜਤਾਲ ਕਰਾਵਾਂਗੇ ਕੀ ਚੀਜ਼ ਹੈ ਕੀ ਪ੍ਰੋਬਲਮ ਆ ਰਹੀ ਹੈ ਉਹ ਕੋਈ ਗੱਲ ਨਹੀਂ ਇਹ ਅਪਾ ਅੱਜ ਤੋਂ ਮਸਲਤ ਬਾਦ ਪੜਤਾਲ ਕਰਾਣੇ ਆ ਪਰ ਚੀਜ਼ ਨਿੰਦਣਾ ਨਹੀਂ ਹੋ ਗਿਆ ਨਾ ਧਰਮ ਦੇ ਨਾਮ ਤੇ ਮਲਾਵਟ ਕਰਕੇ ਵੇਚ ਬਿਲਕੁਲ ਜੀ ਬਿਲਕੁਲ ਨਿੰਦਣਾ ਹੋ ਗਿਆ ਕੋਈ ਗੱਲ ਨਹੀਂ ਇਹਦਾ ਵੀ ਅਪਾ ਜਾਂਚ ਕਰਾਵਾਂਗੇ ਕੀ ਹੋਏਗਾ ਹਾਂਜੀ ਜੀ ਪ੍ਰਧਾਨ ਸ਼ਹਿਰ ਵਿੱਚ ਜਿਹੜਾ ਇਹ ਮਸਲਾ ਸਾਹਮਣੇ ਆਇਆ ਹੈ ਕਿ ਆਟਾ ਮੈਂ ਨੂੰ ਅੱਜ ਜਿਵੇਂ ਸਵੇਰ ਪਤਾ ਲੱਗਿਆ ਸਵੇਰੇ ਵੀ ਰਾਤੀ ਆਟਾ ਪਹਿਲਾਂ ਨਰਦ ਕੱਲਿਆ ਮਾਤਾ ਰਾਣੀ ਦਾ ਤੇ ਲੋਕੀ ਆਟਾ ਹੀ ਖਾਂਦੇ ਨੇ ਕੋਈ ਟਿੱਕੀਆਂ ਖਾਂਦਾ ਕੋਈ ਪਕੌੜੇ ਖਾਂਦਾ ਜਿਵੇਂ ਕੰਪਲੀਟ ਮੈਨੂੰ ਸਵੇਰੇ ਪਤਾ ਲੱਗੀ ਰਾਤੀ ਤਾਂ ਨਹੀਂ ਮੈਨੂੰ ਨਹੀਂ ਪਤਾ ਲੱਗੀ ਨਾ ਹੀ ਮੈਂ ਤੁਹਾਡਾ ਸੋਸ਼ਲ ਮੀਡੀਆ ਵੇਖਿਆ ਮੈਂ ਸਾਲ ਮਾਂ ਚਲੀਸੇ ਤੇ ਮੇਰਾ ਮੋਬਾਈਲ ਆਫ ਹੁੰਦਾ ਫਿਰ ਪ੍ਰਧਾਨ ਜੀ ਦਾ ਫੋਨ ਆ ਬਈ ਆ ਮਸਲਾ ਬਣ ਗਿਆ ਮੈਂ ਬਹੁਤ ਮਾੜੀ ਗੱਲ ਹੈ ਵੀ ਆਪਾਂ ਇੱਕ ਧਾਰਮਿਕ ਮੁੱਦੇ ਤੇ ਆਪਾਂ ਆਟਾ ਵੇਚਣਾ ਤੇ ਆਪਾਂ ਉਹ ਵੀ ਡੁਪਲੀਕੇਟ ਆਪਣੇ ਕਿਸੇ ਨਾ ਕਿਸੇ ਬੰਦੇ ਨੇ ਉਹ ਡੁਪਲੀਕੇਟ ਵੇਚਿਆ ਜਿੰਨੇ ਨਾ ਮਿਲਾਵਟ ਹੋ ਗਏ ਲੋਕਾਂ ਨੂੰ ਪਰੇਸ਼ਾਨੀਆਂ ਆਈ ਕਿਸੇ ਨੂੰ ਉਲਟੀਆਂ ਲੱਗੀਆਂ ਕਿਸੇ ਨੂੰ ਟੱਟੀਆਂ ਲੱਗੀਆਂ ਜਾਂ ਬਿਮਾਰ ਹੋਇਆ ਤੇ ਮੈਂ ਤਾਂ ਪਹਿਲਾਂ ਉਹਨੇ ਅਪੀਲ ਕੀਤੀ ਜਲਾਲਾਬਾਦ ਦੇ ਵਿੱਚ ਜਿਹੜਾ ਉਲਟੀਆਂ ਟੱਟੀਆਂ ਲੱਗੀਆਂ ਆਟਾ ਦਾ ਸਪਲਾਈ ਹੋ ਹੀ ਚੁੱਕਿਆ ਸਾਰਾ ਪਹਿਲਾਂ ਇਹ ਆਟਾ ਵਾਪਸ ਕਰਾਇਆ ਜਾਵੇ ਬਾਕੀ ਮਸਲਾ ਜਿਹੜਾ ਹੈਗਾ ਜਿੰਨੇ ਵੇਚਿਆ ਉਹਦੇ ਬਾਅਦ ਚ ਆਪਾਂ ਗੱਲ ਕਰਨੇ ਆ ਨਾ ਕਿ ਕਿਹੜੇ ਬੰਦੇ ਨੇ ਡੁਪਲੀਕੇਟ ਵੇਚਿਆ ਉਹਦਾ ਮਸਲਾ ਹਲਤਾਂ ਬਾਅਦ ਚ ਕਰਨੇ ਆ ਪਹਿਲਾਂ ਜਿਹੜਾ ਹੁਣ ਆਟਾ ਬਾਜ਼ਾਰਾਂ ਦੇ ਵਿੱਚ ਪਿਆ ਹੈ ਉਹੀ ਆਟਾ ਜੇ ਫਿਰ ਸਪਲਾਈ ਹੋਵੇਗਾ ਲੋਕੀ ਖਾਵਣਗੇ ਟਟੀਆਂ ਉਲਟੀਆਂ ਫਿਰ ਲੱਗਣਗੀਆਂ ਮੈਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਆਪਾਂ ਭਾਵੇਂ ਜਿਹੜੀ ਮਰਜ਼ੀ ਦਾਨ ਹੈ ਤੁਸੀਂ ਇੱਕ ਵਾਰੀ ਆਟਾ ਨਾ ਖਰੀਦੋ ਜਲਾਲਾਬਾਦ ਦੇ ਵਿੱਚ ਕਿਤੇ ਬਿਮਾਰ ਨਾ ਹੋ ਜਾਓ ਕਿਉਂਕਿ ਆਇਆ ਆਪਾਂ ਨੂੰ ਪਤਾ ਲੱਗਿਆ 60 70 ਬੰਦਾ ਬਿਮਾਰ ਹੋ ਗਿਆ ਉਲਟੀਆਂ ਲੱਗੀਆਂ ਕਿ ਤੁਟੀਆਂ ਲੱਗੀਆਂ ਕੋਈ ਹਸਪੀਟਲ ਤੇ ਇਥੇ ਐਮਕੀ ਦੇ ਕੋਲ ਪਿਆ ਕੋਈ ਸਿਵਲ ਹਸਪੀਟਲ ਪਿਆ ਅਸੀਂ ਆਦੇ ਸ਼ਹਿਰ ਵਾਸੀਆਂ ਦੀ ਸੁੱਖ ਸ਼ਾਂਤੀ ਬਖਸ਼ਣੀ ਹੁਣ ਕਿਸੇ ਨੇ ਜਿੰਨੇ ਵੀ ਡੁਪਲੀਕੇਟ ਵੇਚਿਆ ਉਹਨੂੰ ਆਪਾਂ ਸਜ਼ਾ ਵੀ ਦਿਵਾਵਾਂਗੇ ਪਰ ਇੱਕ ਵਾਰੀ ਇੱਕ ਦੇ ਨਾਂ ਤੇ ਮਿਲਾਵਟ ਹੋਈ ਹੈ ਨਾ ਜੀ ਮੈਂ ਕਹਿੰਦਾ ਬਿਲਕੁਲ ਹੋਈ ਹੈ ਧਰਮ ਦੇ ਨਾਂ ਤੇ ਮਿਲਾਵਟ ਹੋਈ ਹੈ ਕਿਸੇ ਨੇ ਕਿਸੇ ਨੇ ਕੀਤੀ ਕਿਸੇ ਨੇ ਕਿਸੇ ਦੁਕਾਨਦਾਰ ਦੀ ਗਲਤੀ ਹੈਗੀ ਏ ਕੋਈ ਨਾ ਕੋਈ ਹੋਲਸੇਲਰ ਹੈਗਾ ਮੈਂ ਉਹਦੇ ਨਾਲ ਨਹੀਂ ਖੜਾ ਮੈਂ ਗਲਤ ਕੰਮ ਦੇ ਨਾਂ ਨਹੀਂ ਖਲੋਂਦਾ ਪਰ ਮੈਂ ਪੂਰੀ ਗੁਵਾਰੀ ਕਰਾਵਾਂਗਾ ਜਿਨ੍ਹਾਂ ਨੇ ਡੁਪਲੀਕੇਟ ਜਾਂ ਪੁਰਾਣਾ ਦਰੋਆਂ ਦਾ ਆਟਾ ਵੇਚਿਆ ਮੇਰੇ ਸ਼ਹਿਰ ਵਾਸੀਆਂ ਨੂੰ ਨੁਕਸਾਨ ਪਹੁੰਚਾਇਆ ਸਿਹ ਦੇ ਨਾਲ ਉਹਨੂੰ ਸਖਤ ਸਖਤ ਸਜ਼ਾ ਮੈਂ ਦਿਵਾਵਾਂਗਾ ਬਾਕੀ ਦੀ ਗੱਲ ਜਿਹੜਾ ਹੁਣ ਬਾਜ਼ਾਰ 'ਚ ਪਿਆ ਹੈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਕਿ ਕਿੰਨੇ ਹੋਲਸੇਲਰ ਨੇ ਇੱਥੇ ਟੋਟਲ 5 ਹੋਲਸੇਲਰ ਨੇ ਹਾਂ 5 ਹੋਲਸੇਲਰਾਂ ਨੇ ਪੰਜਾ ਹੌਸਲਿਆਂ ਦੀ ਅਪ ਕਰਾਂ ਇਨਕੁਆਰੀ ਕਿੰਨੇ ਕਿੰਨੇ ਕਿੱਥੇ ਕਿੱਧਰ ਸਪਲਾਈਰ ਕੌਣ ਹੈ ਇਹਨਾਂ 5000 ਦੀਆਂ ਦੁਕਾਨਾਂ ਦੇ ਜਿਵੇਂ ਆਪਦੇ ਸੁਭਾਗ ਨਾ ਵੇਚ ਕੇ ਜਾਂਦੇ ਦੁਕਾਨਾਂ ਦੇ ਦੇ ਜਾਂਦੇ ਨੇ ਯਾਰ ਆਟਾ ਮੇਰੇ ਕੋਲ ਉਹ ਪੰਜਾਂ ਨੂੰ ਸਪਲਾਈ ਕੌਣ ਕਰਦਾ ਉਹ ਕੋਈ ਅੰਮ੍ਰਿਤਸਰ ਤੋਂ ਆਉਣਾ ਮੈਨੂੰ ਉਹਦੇ ਬਾਰੇ ਨਹੀਂ ਪਤਾ ਇਹ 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 ਦੱਸ ਸਕਦੇ ਨੇ ਹੋਲਸੇਲਰ ਜਿਨ੍ਹਾਂ ਨੇ ਕਿੱਥੋਂ ਕਿੱਥੋਂ ਲਿਆ ਮੈਨੂੰ ਨਹੀਂ ਇਸ ਬਾਰੇ ਨਹੀਂ ਪਤਾ ਇਹਨਾਂ ਅੰਮ੍ਰਿਤਸਰੋਂ ਲਿਆ ਕਿੱਥੋਂ ਲਿਆ ਇਹ ਤਾਂ ਇਹ ਇਹ ਦ ਕਿੱਥੋਂ ਢੜਾਉ ਲੈਣੇ ਤੇ ਕਿੱਥੋਂ ਪੁਆਇਆ ਹੁਣ ਕਈ ਵੀ ਹੁੰਦਾ ਕਿਸੇ ਢੜਾਉ ਪਿਛਲੀ ਰਿਵਾਧ ਗਾ ਹੁਣ ਪਿਛਲੀ ਰਿਵਾਧ ਗਾ ਤੇ ਅਗਲੀ ਵਾਰ ਇਹ ਵੇਚਦੇ ਨੇ ਆਦੇ ਪ੍ਰੋਫਿਟ ਪਿੱਛੇ ਇਹ ਨਹੀਂ ਵੇਖਦੇ ਲੋਕਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਕਬਜ਼ਾਨ ਜੀ ਇਹ ਵੀ ਪਤਾ ਲੱਗਿਆ ਕਿ 55 ਰੁਪਏ ਕਿਲੋ ਹੋਲਸੇਲ ਦਾ ਰੇਟ ਹੈ ਲੇਕਿਨ ਪੰਤਾਲੀ ਰੁਪਏ ਕਿਲੋ ਵਿਕੇ ਤੇ ਫਿਰ ਐਤੋ ਯਾਰ ਸ਼ੋਰ ਹੁੰਦਾ ਵੀ ਐ ਡੁਪਲੀਕੇਟ ਹੈ ਰੋਲਾ ਹੀ ਕੋਣੀ ਹੈਗਾ ਤੇ ਮੈਂ ਤਾਂ ਇਹ ਕਹਿੰਦਾ ਤੁਸੀਂ ਧਰਮ ਦੇ ਨਾਂ ਤੇ ਜਾਂ ਧਰਮ ਪਰ ਨਾ ਹੋਵੇ ਜਿਹੜੀ ਚੀਜ਼ ਅਸੀਂ ਖਾਣੀ ਵੀ ਨਹੀਂ ਏ ਉਹ ਸ਼ੁੱਧ ਦੇ ਵਧੀਆ ਵੇਚੋ ਤੁਸੀਂ ਚਾਰ ਵੀ ਮਹਿੰਗੀ ਵ ਤੁਸੀਂ ਡੁਬਲੀ ਕਰ ਦੇਖਦੇ ਕਿ ਹੋ ਜੇ ਨਹੀਂ ਹੁਣ ਕੀ ਐਕਸ਼ਨ ਕੀਤਾ ਜਾ ਰਿਹਾ ਮੈਂ ਕਹਿੰਦਾ ਸਖਤੋ ਸਖਤ ਵਪਾਰ ਮੰਡੋਂ ਮਨੋ ਸਖਤੋ ਸਖਤ ਐਕਸ਼ਨ ਲਿਆ ਜਾਏਗਾ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀ ਨੂੰ ਕਹਿੰਨਾ ਕੋਈ ਜਲਾਲਾਬਾਦ ਕਿਸੇ ਦੁਕਾਨ ਤੋਂ ਆਟਾ ਨਾ ਖਰੀਦੇ ਤੇ ਜਿੰਨੇ ਪਕੌੜੇ ਲਾਈ ਖੜੇ ਨੇ ਹੋਲਸੇਲਰਾਂ ਨੂੰ ਵੀ ਕਹਿਣਾ ਵੀ ਜਿੰਨਾ ਆਟਾ ਤੁਸੀਂ ਸਪਲਾਈ ਕੀਤਾ ਦੁਕਾਨਾਂ ਦੇ ਵਿੱਚ ਉਹ ਸਾਰਾ ਵਾਪਸ ਮੰਗਾਓ ਪਹਿਲਾ ਤਾਂ ਆਪਾਂ ਰੋਕੀਏ ਜਿਹੜੀ ਦੁਵਾਰਾ ਕਿਸੇ ਨੂੰ ਟਟੀਆਂ ਉਲਟੀਆਂ ਨਾ ਲੱਗਣ ਦੂਜਾ ਮਸਲਾ ਹਲ ਨਾਲ ਜਿਹੜਾ ਕੱਲ ਹੋਇਆ ਉਹਦਾ ਬਰਤ ਬਾਅਦ ਆਪਾਂ ਕਾਰ ਵੀ ਕਰਨੀ ਆ ਜਿਹੜੀ ਕਰਨੀ ਜੀ ਪ੍ਰਧਾਨ ਜੀ ਸਦ ਕੱਲਣਾ ਨਵਰਾਤਿਆ ਸੀਗੇ ਪਹਿਲੇ ਤੇ ਰਾਤ ਨੂੰ ਰੋਟੀ ਖਾਧੀ ਆ 8:3 9 ਵਜੇ ਦੇ ਕਰੀਬ ਰੋਟੀ ਖਾਣ ਤੋਂ ਬਾਅਦ ਅਸੀਂ ਸੋ ਗਏ ਆ ਤੇ ਜਦੋਂ ਸੌਣ ਤੋਂ ਬਾਅਦ ਥੋੜਾ ਜਿਹਾ ਉੱਠੇ ਮੈਡਮ ਮੇਰੇ ਉੱਥੇ ਮੈਨੂੰ ਉਠਾਇਆ ਵੀ ਉਠੋ ਤੇ ਉਹ ਇਹਨਾਂ ਨੂੰ ਥੋੜਾ ਜਾਂ ਲੱਗਿਆ ਵੀ ਦਿਮਾਗ ਸੁੰਨ ਹੋਇਆ ਪਿਆ ਥੋੜਾ ਜਿਹਾ 5 ਮਿੰਟ ਬਾਅਦ ਮੈਨੂੰ ਲੱਗਿਆ ਮੇਦਾ ਵੀ ਸੌਣਾ ਮੈਂ ਇਹਨਾਂ ਪਾਣੀ ਲਿਆਇਆ ਕਿਚਨ ਵਿੱਚੋਂ ਬਾਥੂ ਲੜਤਨਦਾ ਆਇਆ ਤੇ ਉਹ ਚ ਲੜਦਾ ਥੋੜਾ ਜਿਹਾ ਪਾਣੀ ਇਹਨਾਂ ਨੇ ਪਿਆ ਪਾਣੀ ਪੀਣ ਤੋਂ ਬਾਅਦ ਮੈਨੂੰ ਮਾਉਂਟੇਨ ਆ ਗਈ 2-3 ਮਾਉਂਟੇਨ ਆਈਆਂ ਮੈਨੂੰ ਮੈਂ ਕਰਕੇ ਆਇਆ ਫਿਰ ਇਹਨਾਂ ਨੂੰ ਆ ਗਈ ਹੈ ਤੇ ਥੋੜਾ ਜਿਹਾ ਅਸੀਂ ਠੀਕ ਦਿੰਦੇ ਸੀ ਕੀਤਾ ਤੇ ਫਿਰ ਅਸੀਂ ਇੱਥੇ ਡਾਕਟਰ ਗਿਆ ਡਾਕਟਰ ਸਾਹਿਬ ਨਾਲ ਤੇ ਇਹ ਕਹਿੰਦੇ ਵੀ ਇੱਥੇ ਆ ਜਾਓ ਇੱਥੇ ਆ ਕੇ ਇਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਤੇ ਅਸੀਂ ਅੱਗੇ ਨਾਲੋਂ ਠੀਕ ਆ ਪਦੋ ਮਿਲਾਵਟ ਕੋਈ ਛੋਣੋ ਦੇਖੋ ਆਟੇ ਵਿੱਚ ਮਿਲਾਵਟ ਚੀਜ਼ ਚਾਵਲਾਂ ਵਿੱਚ ਸੀਗੀ ਵੀ ਇੱਥੇ ਮਰੀਜ਼ ਹੋਰ ਵੀ ਕਾਫੀ ਪਏ ਹੋਏ ਆ ਇਹ ਕੌਣ ਉੱਥੋਂ ਪਤਾ ਲੱਗੇਗਾ ਕਿ ਆਪਾਂ ਨੂੰ ਕਿਸ ਚੀਜ਼ ਤੋਂ ਫੂਡ ਪੋਇਨਿੰਗ ਕਿਤੋਂ ਹੋਈ ਆ ਨਹੀਂ ਆਈ ਆ ਤੁਹਾਡੇ ਕੋਲ ਪੇਸ਼ੈਂਟ ਆਏ ਅ ਕੱਲ ਦੁਪਹਿਰ ਤੋਂ ਬਾਅਦ ਕੁਝ ਪੇਸ਼ੈਂਟਸ ਆਣਾ ਸ਼ੁਰੂ ਹੋਏ ਜਿਨ੍ਹਾਂ ਨੂੰ ਚੱਕਰ ਸਿਰਦਰਦ ਘਬਰਾਟ ਤੇ ਉਲਟੀ ਦੇ ਨਾਲ ਜਿਹੜਾ ਪੇਸ਼ੈਂਟ ਸਿੰਟਮਸ ਲੈ ਕੇ ਆ ਰਹੇ ਸੀਗੇ ਜਦੋਂ ਸਾਰਾ ਵਰਕਅਪ ਕੀਤਾ ਗਿਆ ਦੇਖਿਆ ਗਿਆ ਉਹਨਾਂ ਦੀ ਹਿਸਟਰੀ ਲਈ ਦੀ ਇਹ ਦੇਖਿਆ ਗਿਆ ਕਿ ਉਹਨਾਂ ਨੇ ਨਵਰਾਤਰੀਆਂ ਦੇ ਵਿੱਚ ਵਰਤ ਵਾਲਾ ਖਾਣਾ ਖਾਧਾ ਚਾਹੇ ਕਿਸੇ ਨੇ ਕੋਈ ਆٹے ਦੀ ਰੋਟੀ ਖਾਧੀ ਜਾਂ ਚਾਵਲ ਖਾਧੇ ਉਹਦੇ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਈ ਹੈ ਇਹ ਜਿਹੜਾ ਮੈਡੀਕਲ ਲੈਂਗੁਏਜ ਆਪਾਂ ਕਹਾਂਗੇ ਮਾਈਲਡ ਡਿਗਰੀ ਆਫ ਜਿਹੜਾ ਫੂਡ ਪੋਇਜ਼ਨਿੰਗ ਕਿਉਂਕਿ ਇਹਦੇ ਵਿੱਚ ਕਿਸੇ ਵੀ ਪੇਸ਼ੈਂਟ ਦੇ ਬੀਪੀ ਪਲਸ ਆਕਸੀਜਨ ਤੇ ਕੋਈ ਅਸਰ ਨਹੀਂ ਜ਼ਿਆਦਾ ਪਿਆ ਪੇਸ਼ੈਂਟ ਹਿਮੋਡਾਇਨਾਮਿਕਲੀ ਸਟੇਬਲ ਰਹਿ ਥੋੜੇ ਜੇ ਸ਼ੁਰੂਆਤੀ ਇਲਾਜ ਦੇ ਨਾਲ ਪੇਸ਼ੈਂਟ ਨੂੰ ਜਿਹੜਾ ਆਰਾਮ ਮਿਲ ਗਿਆ ਸਿੰਪਟਮ ਦੇ ਵਿੱਚ ਸੋ ਜਿਵੇਂ ਜਿਵੇਂ ਕਿਸ ਪੇਸ਼ੈਂਟਸ ਨੂੰ ਸਿੰਪਟਮ ਦੇ ਵਿੱਚ ਆਰਾਮ ਮਿਲ ਰਿਹਾ ਹੈ ਉਵੇਂ-ਉਵੇਂ ਆਪਾਂ ਉਹਨਾਂ ਨੂੰ ਡਿਸਚਾਰਜ ਕਰੀ ਜਾ ਰਹੇ ਹਾਂ ਫਿਲਹਾਲ ਜਿੰਨੇ ਵੀ ਪੇਸ਼ੈਂਟ ਆਪਣੇ ਕੋਲ ਆਏ ਹੈ ਉਹਦੇ ਵਿੱਚੋਂ ਕੋਈ ਵੀ ਗੰਭੀਰ ਸਥਿਤੀ ਦੇ ਵਿੱਚ ਨਹੀਂ ਹੈਗਾ ਸਾਰੇ ਸ਼ੁਰੂਆਤੀ ਤੇ ਜਿਹੜਾ ਮਿਨੀਮਮ ਇਲਾਜ ਸਿੰਪਟੋਮੈਟਿਕ ਟਰੀਟਮੈਂਟ ਦੇ ਨਾਲ ਠੀਕ ਹੋਏ ਹੈ ਸਰ ਨੰਬਰ ਆਫ ਪੇਸ਼ੈਂਟਸ ਕਿੰਨੇ ਰਹੇ ਹਨ ਨੰਬਰ ਆਫ ਪੇਸ਼ੈਂਟ ਕੱਲ ਦੁਪਹਿਰ ਤੋਂ ਅਪ੍ਰੋਕਸੀਮੇਟਲੀ 15 ਦੇ ਕਰੀਬ ਆਪਣੇ ਕੋਲ ਆਏ ਹਨ ਹਾਂਜੀ ਸਰ ਕਿੰਨੇ ਹੁਣ ਅਜੇ ਵੀ ਸੁਨਨ ਚ ਜੋ ਆ ਰਿਹਾ ਦੇਖੋ ਹਰ ਸ਼ਹਿਰ ਦੇ ਦੇਖੋ ਹਰ ਡਾਕਟਰ ਦੇ ਕੋਲ ਪੇਸ਼ੈਂਟਸ ਪਹੁੰਚੇ ਆ ਸੋ ਆਪਾਂ ਅਗਰ ਰਫ ਇੱਕ ਐਸਟੀਮੇਟ ਲਾਈਏ ਜੋ ਮਾਰਕੀਟ ਚ ਸੁਣਨ ਤੋਂ ਆ ਰਿਹਾ ਹੈ ਤੇ ਆਪਾਂ ਕਹਿ ਸਕਦੇ ਆ 100 ਸਵਾ 100 ਮਰੀਜ਼ ਹੋ ਸਕਦਾ ਹੈ ਜੀ ਸਰ ਹੁਣ ਤੁਹਾਡੇ ਕੋਲ ਅੰਡਰ ਟਰੀਟਮੈਂਟ ਕਿੰਨੇ ਆ ਅੰਡਰ ਟ੍ਰੀਟਮੈਂਟ ਸਰ ਇਸ ਟਾਈਮ ਆਪਣੇ ਕੋਲ 15 ਪੇਸ਼ੈਂਟਸ ਅਗੇ ਆ ਜੀ ਹਾਂਜੀ ਸਰ ਕੌਨਸ਼ੀਅਸ ਨੇ ਕੌਨਸ਼ੀਅਸ ਨੇ ਸਾਰੇ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਇਮੋਡਾਇਨੈਮਿਕਲੀ ਇਨਸਟੇਬਿਲਟੀ ਨਹੀਂ ਮਤਲਬ ਸਾਰਿਆਂ ਦਾ ਬੀਪੀ ਪਲਸ ਆਕਸੀਜਨ ਨਾਰਮਲ ਹੈ ਸਾਰੇ ਹੋਸ਼ਚ ਹੈ ਖਾਪੀ ਰਹੇ ਹੈ ਸਾਰਿਆਂ ਨੂੰ ਖਾਣਾ ਪਚ ਰਿਹਾ ਹੈ ਹੋਰ 2 ਘੰਟੇ ਦੇ ਵਿੱਚ ਸਾਡਾ ਪਲਾਨ ਹੈ ਸਾਰਿਆਂ ਨੂੰ ਹੌਲੀ ਹੌਲੀ ਕਰਕੇ ਡਿਸਚਾਰਜ ਕਰਨ ਦਾ ਠੀਕ ਥੈਂਕ ਯੂ ਥੈਂਕ ਯੂ ਕੀ ਕਹਿਣਾ ਚਾਹੋਗੇ ਜੋ ਇਹ ਮਸਲਾ ਸਾਹਮਣੇ ਆ ਸਭ ਤੋਂ ਪਹਿਲਾਂ ਤਾਂ ਬਹੁਤ ਮੁੜੀ ਘਟਨਾ ਹੋਈ ਹੈ ਕੱਲ ਜਿਹੜਾ ਵਰਤ ਵਾਲਾ ਆਟਾ ਕਿੰਨੇ ਜਨੇ ਯੂਜ਼ ਕਰਿਆ ਕਈਆਂ ਨੂੰ ਵੌਮਟਿੰਗ ਕਈਆਂ ਨੂੰ ਹਸਪੀਟਲਾਈਜ਼ ਕਰਨਾ ਪਿਆ ਰਾਤ ਬੜੀ ਲੇਟ ਦੀ ਗੱਲ ਹੈ ਬਟ ਹਮ ਪ੍ਰਸ਼ਾਸਨ ਨੇ ਸਾਰੀ ਆਦਾ ਚੈਕਿੰਗ ਸ਼ੁਰੂ ਕਰਤੀ ਹੈ ਕਿਹੜਾ ਕਿਹੜਾ ਕਿਸ ਨੇ ਗਲਤ ਕੰਮ ਕਰਿਆ ਉਹਦੇ ਤੇ ਪ੍ਰੋਪਰ ਕਾਰਵਾਈ ਹੋਵੇ ਪਰ ਮੇਰੀ ਸਾਰੇ ਜਲਾਲਾਬਾਦ ਵਾਸੀਆਂ ਨੂੰ ਬੇਨਤੀ ਹੈ ਕਿ ਜਿਹੜਾ ਵਰਤ ਵਾਲਾ ਆਟਾ ਤੁਸੀਂ ਅਜੇ ਤੱਕ ਯੂਜ਼ ਕਰਨਾ ਜਦ ਤੱਕ ਇਹ ਚੇਂਜ ਨਹੀਂ ਕਰੇ ਮੈਂ ਸਾਰੇ ਹੋਰ ਸਟੋਰ ਨੂੰ ਆਲਰੇਡੀ ਕਹਿਤਾ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਉਹਨਾਂ ਨਾਲ ਮਿਲਾਂਦੇ ਵੀ ਕਰਾਤੀ ਵੀ ਆਟਾ ਇੱਕ ਵਾਰ ਸਾਰਾ ਚੇਂਜ ਕਰਕੇ ਤਾਂ ਕਿ ਕਿਸੇ ਹੋਰ ਨਵੇਂ ਪੇਸ਼ੇਵਰ ਨੂੰ ਕੋਈ ਦਿੱਕਤ ਨਾ ਆਵੇ। ਜਿਹਨੇ ਇਹ ਗਲਤ ਕੰਮ ਕਰਿਆ ਜਿਹਦੇ थ्रू ਟੀਮ ਚੱਲੀ ਹੈ ਉਹਦੀ ਤਾਂ ਪ੍ਰੋਪਰ ਕਰ ਦਿਓ। ਸਰ ਤੁਸੀਂ ਇੱਥੇ ਪਹੁੰਚ ਗਏ ਹੋ ਪ੍ਰਸ਼ਾਸਨਿਕ ਅਧਿਕਾਰੀ ਵਾਲੇ ਤਾਂ ਹੀ ਨਹੀਂ ਆਏ ਜੀ। ਬਿਲਕੁਲ ਮੇਰੀ ਉਹਨਾਂ ਨਾਲ ਗੱਲ ਹੋ ਗਈ ਹੈ। ਉਹਦੀ ਪ੍ਰੋਪਰ ਕਰ ਲਓ ਟੀਮ ਭਰਾ ਕੇ ਡੀਸੀ ਦਫ਼ਤਰ ਚੱਲ ਪੇਂ। ਭਰਾ ਕੇ ਪ੍ਰੋਪਰ ਸਾਰੇ ਤੋਂ ਚੈਕਿੰਗ ਕਰਕੇ ਔਰ ਜਿਹਦਾ ਜਿਹਦਾ ਜ਼ਿੰਮੇਵਾਰੀ ਪੜਦੀ ਹੈ ਉਹ 100% ਮਿਲਾਵਟਖੋਰੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਬਲਾਵਟ ਖੁਰੀ ਹੈ ਹੋਰ ਐਕੀ ਹੈ ਸਿਕਾਗਰਬਾਦ ਅਸੀਂ ਖੰਡੂ ਨੇ ਸਾਰੀ ਜ਼ਿੰਦਗੀ ਇਹ ਸਾਰਾ ਨਵਰਾਤੇ ਤੇ ਵਰਤ ਰਸਤੇ ਹਾਂ ਤੇ ਅੱਜ ਤੱਕ ਇਹੋ ਜਿਹੀ ਘਟਨਾ ਕਦੇ ਹੋਈ ਨਹੀਂ ਅੱਜ ਪਹਿਲੀ ਵਾਰ ਹੋਇਆ ਜੇ ਖਾਣੇ ਦੇ ਵਿੱਚ ਸਾਡੇ ਆ ਬਲਾਵਟ ਹੋ ਗਈ ਫਿਰ ਬੰਦਾ ਤੰਦਰੁਸਤ ਨਹੀਂ ਰਹਿ ਸਕਦਾ ਸੋ ਬਲਾਵਟ ਵਾਲੀ ਸਿਮਰਵਰੀ ਜਿਹਦੀ ਬਣੀ ਗਈ ਉਹਦੇ ਪ੍ਰੋਪਰ 100% ਹੈ ਜਿੱਕਾ ਮੈਨੂੰ ਸਾਹਿਬ 80 90 ਰੁਪਏ ਕਿਲੋ ਹੋਲਸੇਲ ਰੇਟ ਹੈ ਤੇ 60 65 ਰੁਪਏ ਕਿਲੋ ਦੁਕਾਨਦਾਰ ਵੇਚ ਰਹੇ ਨੇ ਫਿਰ ਉਹ ਦੁਕਾਨਦਾਰੀ ਦੱਸੂਗਾ ਕਿ ਕਿਹੜੇ ਭਾਅ ਤੇ ਕਿਵੇਂ ਕਿੰਨਾ ਲਿਆ ਕੇ ਇਹੜੀ ਮਲਾਵਟ ਕਰਕੇ ਉਹ ਵੇਚ ਰਹੇ ਜਿੱਦੇ ਜ਼ਿੰਮੇਵਾਰੀ ਉਹ ਲਵਾਂਗਾ ਆਪਾਂ ਠੀਕ ਥੈਂਕ ਯੂ ਸਰ ਥੈਂਕ ਯੂ